ਆਪਣਾ ਨਾਮ ਦੱਸ ਦਿਓ।
ਮੈਂ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ, ਆਕਾਸ਼ ਹਸਪਤਾਲ ਬਟਾਲਾ ਤੇ ਮੁੱਖ ਸੇਵਾਦਾਰ ਵੁਆਇਸ ਆਫ ਬਟਾਲਾ। ਅੱਜ ਅਸੀਂ ਸਾਰੇ ਵੁਆਇਸ ਆਫ ਬਟਾਲਾ ਦੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਐਸਐਸਪੀ ਸਾਹਿਬ ਨੂੰ ਮਿਲੇ ਆ, ਜਿਨ੍ਹਾਂ ਵਿੱਚ ਬਾਜਵਾ ਸਾਹਿਬ, ਮਾਸਟਰ ਜੋਗਿੰਦਰ ਸਿੰਘ ਜੀ, ਮਾਸਟਰ ਪ੍ਰੇਮ ਸਿੰਘ ਜੀ, ਲਾਡੇ ਸ਼ਾਹ ਜੀ, ਰੁਪਿੰਦਰ ਸਿੰਘ ਸ਼ਾਮਪੁਰਾ ਜੀ, ਸਾਰੇ ਹੀ ਸੱਜਣ ਪੱਥਰੀਆ ਸਾਹਿਬ ਮਿਲੇ ਆ ਤੇ ਬਹੁਤ ਸੁਖਦ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ। ਜਿਹੜੀ ਪੰਜਾਬ ਦੀ ਜਿਹੜੀਆਂ ਬਟਾਲਾ ਸ਼ਹਿਰ ਦੀਆਂ ਖਾਸ ਕਰਕੇ ਪ੍ਰਚਲਿਤ ਸਮੱਸਿਆਵਾਂ ਵਾ, ਉਹਨਾਂ ਦੇ ਬਾਰੇ ਬੜੀ ਡਿਟੇਲ ਦੇ ਵਿੱਚ ਉਹਨਾਂ ਨਾਲ ਡਿਸਕਸ ਕੀਤਾ ਗਿਆ। ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ ਵੁਆਇਸ ਆਫ ਬਟਾਲਾ ਜਿਹੜੀ ਲਗਭਗ ਬਾਰਾਂ ਹਜ਼ਾਰ ਬੂਟੇ ਲਾ ਚੁੱਕੀ ਆ, ਪਰ ਸਾਨੂੰ ਇੱਕ ਪ੍ਰੋਬਲਮ ਆ ਰਹੀ ਸੀ ਕਿ ਜਿਹੜੇ ਬੂਟੇ ਲਗਾਏ ਆ, ਉਹ ਜਾਂ ਤਾਂ ਗੁੱਜਰ ਉਜਾੜ ਦਿੰਦੇ ਜਾਂ ਲੋਕ ਉਜਾੜ ਦਿੰਦੇ ਆ ਤੇ ਉਹ ਉਹਨਾਂ ਨੂੰ ਪੁੱਟ ਦਿੰਦੇ ਜਾਂ ਤੋੜ ਮਰੋੜ ਕਰ ਦਿੰਦੇ ਆ, ਪਤਾ ਨਹੀਂ ਕਿਉਂ ਕਰ ਦਿੰਦੇ ਆ। ਤੇ ਉਹ ਐਸਐਸਪੀ ਨੇ ਸਭ ਨੂੰ ਸਾਨੂੰ ਬਹੁਤ ਵੱਡਾ ਇੱਕ ਵਿਸ਼ਵਾਸ ਦਿਵਾਇਆ, ਭਾਵੇਂ ਕਿ ਇਹ ਸਿਵਲ ਪ੍ਰਸ਼ਾਸਨ ਦੀ ਪ੍ਰੋਬਲਮ ਆ, ਪਰ ਉਹਨਾਂ ਨੇ ਕਿਹਾ ਕਿ ਸਾਡੀ ਪੁਲਿਸ ਜਿਹੜੀ ਆ, ਸਾਰੇ ਐਸਐਚਓਸ ਨੂੰ, ਸਾਰੇ ਜਿੰਨੇ ਵੀ ਪੁਲਿਸ ਦੇ ਆਫੀਸਰ ਹੈਗੇ, ਉਹਨਾਂ ਨੂੰ ਡਾਇਰੈਕਸ਼ਨ ਦਊ ਕਿ ਤੁਹਾਡਾ ਪੂਰਾ ਪੂਰਾ ਸਹਿਯੋਗ ਕੀਤਾ ਜਾਊ। ਦੂਜੀ ਪ੍ਰੋਬਲਮ ਜਿਹੜੀ ਇਨਕਰੋਚਮੈਂਟ ਦੀ ਸੀ, ਜਿਹੜੇ ਵੱਡੇ ਵੱਡੇ ਜਾਮ ਲੱਗਦੇ ਆ ਬਟਾਲਾ ਸ਼ਹਿਰ ਦੇ ਵਿੱਚ, ਉਹ ਵੀ ਉਹਨਾਂ ਨੇ ਕਿਹਾ ਕਿ ਪੁਲਿਸ ਦੀ ਵਿਜ਼ਿਬਿਲਟੀ ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਵੱਧ ਗਈ ਹੈ, ਭਾਵੇਂ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਉਹ ਕਹਿੰਦੇ ਇਹਦੇ 'ਚ ਵੀ ਆਪਾਂ ਛੇਤੀ ਤੋਂ ਛੇਤੀ ਇਨਕਰੋਚਮੈਂਟ ਦਾ ਵੀ ਹੱਲ ਕੋਈ ਕਰਾਂਗੇ ਅਤੇ ਜਿਹੜਾ ਵਾ ਇਹ ਜਾਮ ਲੱਗਦੇ ਇਹ ਵੀ ਹਟਾਵਾਂਗੇ। ਤੀਜੀ ਗੱਲ ਜਿਹੜੀ ਉਹਨਾਂ ਨਾਲ ਕੀਤੀ ਗਈ ਆ ਕਿ ਉਹ ਇਹ ਆ ਕਿ ਆਪਾਂ ਆਪਾਂ ਜਿਹੜਾ ਸਭ ਕੁਝ ਰਲ ਮਿਲ ਕੇ ਇਕੱਠੇ ਹੋ ਕੇ ਕਰਨਾ ਤੇ ਉਹਨਾਂ ਨੂੰ ਇੱਕ ਚੀਫ ਗੈਸਟ ਜਾਂ ਗੈਸਟ ਆਫ ਆਨਰ ਅਸੀਂ ਬੁ- ਇੱਥੇ ਬੁਲਾ ਰਹੇ ਹਾਂ ਬਟਾਲਾ ਕਲੱਬ ਤੇ ਛੇਤੀ, ਜਦੋਂ ਉਹਨਾਂ ਕੋਲ ਟਾਈਮ ਲੈ ਕੇ, ਤੇ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਜਿੰਨੀਆਂ ਬਟਾਲੇ ਸ਼ਹਿਰ ਦੀਆਂ ਹੈਗੀਆਂ, ਉਹਨਾਂ ਨੂੰ ਆਪਾਂ ਸਨਮਾਨਿਤ ਕਰਾਂਗੇ ਜਿਹੜੀਆਂ ਕਿਸੇ ਵੀ ਫੀਲਡ 'ਚ ਕੰਮ ਕਰ ਰਹੀਆਂ। ਤੇ ਉਹਦੇ ਵੱਲੋਂ ਵੀ ਉਹਨਾਂ ਨੇ ਸਨਮ- ਅਹ ਸਾਡਾ ਜਿਹੜਾ ਮੰਗ ਪੱਤਰ ਆ, ਸਾਡੀ ਮੰਗ ਹੈ, ਮੰਨ ਲਈ ਹੈ ਕਿ ਉਹ chief guest, guest of honour ਬਣਨਗੇ ਸਾਡੇ। ਤੇ ਇਹ ਚੀਜ਼ ਜਿਹੜੀ ਲੋਕਾਂ ਤੱਕ ਜਾਊਗੀ, ਉਹ ਇਹਨਾਂ ਦਾ ਸੁਨੇਹਾ ਵੀ ਜਾਊਗਾ ਐਸਐਸਪੀ ਸਾਹਿਬ ਦਾ ਦੂਰ ਦੁਰਾਡੇ ਲੋਕਾਂ ਤੱਕ ਕਿ ਵੁਆਇਸ ਆਫ ਬਟਾਲਾ ਦਾ ਸਾਥ ਦਈਏ ਸਾਰੇ ਰਲ ਕੇ ਤੇ ਆਉਣ ਵਾਲੇ ਪ੍ਰਦੂਸ਼ਣ ਰਹਿਤ ਵਾਤਾਵਰਨ ਦਈਏ ਲੋਕਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ। Thank you ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਸਟਰ ਜੀ, ਅੱਜ ਮੰਗ ਪੱਤਰ ਦਿੱਤਾ ਗਿਆ ਹੈ, ਕਿਸ ਚੀਜ਼ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਐਸਪੀ ਸਾਹਿਬ ਬਟਾਲਾ ਨੂੰ ਵੁਆਇਸ ਆਫ ਬਟਾਲਾ ਦੇ ਨਾਲ ਮਿਲਣੀ ਦਾ ਬੜਾ ਸੁਭਾਗ ਪ੍ਰਾਪਤ ਹੋਇਆ ਹੈ, ਜਿਸ ਵਿੱਚ ਅਹ, ਡਾਕਟਰ ਭਾਗੋਵਾਲੀਆ ਸਾਹਿਬ, ਬਾਜਵਾ ਸਾਹਿਬ, ਲਾਡੇ ਸ਼ਾਹ ਜੀ ਔਰ ਹੋਰ ਪੱਥਰੀਆ ਸਾਹਿਬ, ਇਹ ਸਾਰੇ ਅ, ਮੈਂਬਰ ਜਿਹੜੇ ਹਨ, ਉਹਨਾਂ ਨੂੰ ਬੜੇ ਸੁਖਦ ਤੇ ਵਧੀਆ ਢੰਗ ਦੇ ਨਾਲ ਉਹਨਾਂ ਦੇ ਨਾਲ ਸ਼ਹਿਰ ਦੀਆਂ ਸਮੱਸਿਆਵਾਂ ਦਾ ਜਿਹੜਾ ਹੈ ਉਹ ਉਹਨਾਂ ਨਾਲ ਬਿਆਨ ਕੀਤਾ ਔਰ ਉਹਨਾਂ ਨੇ ਬਹੁਤ ਹੀ ਵਧੀਆ ਜਿਹੜਾ ਆਸ਼ਵਾਸਨ ਦਵਾਇਆ ਕਿ ਜਿੱਥੇ ਅੱਗੇ ਹੀ ਬਹੁਤ ਅੱਛੇ ਢੰਗ ਦੇ ਨਾਲ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਲੱਗੇ ਹਨ, ਅਹ ਉਹ ਹੁਣ ਵੀ ਉਸ ਤੋਂ ਜ਼ਿਆਦਾ ਕਹਿੰਦੇ ਹਨ ਕਿ ਅਸੀਂ ਇਹ ਸਮੱਸਿਆਵਾਂ ਨੂੰ ਦੂਰ ਕਰਨ ਦੇ ਵਿੱਚ ਪੂਰਾ ਪੂਰਾ ਅਸੀਂ ਤੁਹਾਨੂੰ ਸਹਿਯੋਗ ਦਿਆਂਗੇ, ਜਿਸ ਤਰ੍ਹਾਂ ਕਿ ਵੁਆਇਸ ਆਫ ਬਟਾਲਾ ਅ, ਬੂਟੇ ਲਾ ਰਹੀ ਹੈ। ਸ਼ਹਿਰ ਦੀਆਂ ਅਕਰੋਚਮੈਂਟ ਦੀ ਸਮੱਸਿਆ, ਨੰਬਰ ਦੋ ਤੇ ਆ ਜਿਹੜੇ ਨੇ ਅ, ਜਾਮ ਲੱਗਦੇ ਨੇ, ਬਹੁਤ ਵਧੀਆ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਸ਼ਹਿਰ ਨੂੰ ਜਿਸ ਤਰ੍ਹਾਂ ਅੱਗੇ ਪੁਲਿਸ ਜਿਹੜੀ ਹੈ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਉਸ ਤੋਂ ਹੀ ਹੋਰ ਬਿਹਤਰ ਢੰਗ ਦੇ ਨਾਲ ਕੰਮ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।